ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur ਸੱਤ ਸੌ ਛਿਆਸੀ ਚੈਨਲ 'ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਬਣਾਵਾਂਗੇ ਮਿਕਸ ਵੈਜ ਦੀ ਸਬਜ਼ੀ। ਬਹੁਤ ਹੀ ਆਪਾਂ ਸੌਖੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਸਿੰਪਲ ਜਿਹੇ ਮਸਾਲਿਆਂ ਨਾਲ ਆਪਾਂ ਇਹ ਸਬਜ਼ੀ ਬਣਾਵਾਂਗੇ ਤੇ ਪਰ ਬਣੂਗੀ ਬਹੁਤ ਹੀ ਜ਼ਿਆਦਾ ਇਹ ਟੇਸਟੀ। ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਚਲੋ ਫਿਰ ਆਪਾਂ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਮਿਕਸ ਸਬਜ਼ੀ ਬਣਾਉਣ ਵਾਸਤੇ ਤੇ ਆਪਾਂ ਕਿਹੜੀਆਂ ਕਿਹੜੀਆਂ ਸਬਜ਼ੀਆਂ ਲਈਆਂ, ਉਹ ਤੁਹਾਨੂੰ ਇੱਕ ਵਾਰੀ ਮੈਂ ਦਿਖਾ ਦਿੰਨੀ ਆ। ਆਪਾਂ ਲਈ ਇੱਕ ਬਾਟੀ ਫੁੱਲ ਗੋਭੀ, ਇੱਕ ਆਪਾਂ ਲਈ ਆ ਸ਼ਿਮਲਾ ਮਿਰਚ ਤੇ ਤਿੰਨ ਲਈਆਂ ਗਾਜਰਾਂ ਆਪਾਂ, ਤੇ ਥੋੜ੍ਹੇ ਜਿਹੇ ਹੈਗੇ ਆਪਣੇ ਕੋਲੇ ਮਟਰ, ਦੋ ਆਪਾਂ ਆਲੂ ਚੀਰ ਕੇ ਤੇ ਪਾਣੀ ਦੇ ਵਿੱਚ ਡੁਬੋ ਕੇ ਰੱਖਤੇ ਸੀ ਕਿ ਆਲੂ ਆਪਣੇ ਕਾਲੇ ਨਾ ਪੈਣ। ਸਾਰੀਆਂ ਸਬਜ਼ੀਆਂ ਨੂੰ ਪਹਿਲਾਂ ਆਪਾਂ ਧੋ ਲਿਆ ਸੀਗਾ, ਦੋ ਵਾਰੀ ਧੋ ਕੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਕੱਟ ਲਿਆ। ਹੁਣ ਆਪਾਂ ਬਣਾਵਾਂਗੇ ਇਹਨਾਂ ਦੀ ਸਬਜ਼ੀ। ਸਬਜ਼ੀ ਬਣਾਉਣ ਵਾਸਤੇ ਗੈਸ ਤੇ ਆਪਾਂ ਕੜਾਹੀ ਨੂੰ ਰੱਖ ਲਿਆ। ਕੜਾਹੀ ਦੇ ਵਿੱਚ ਅੱਧੀ ਕੜਛੀ ਸਰ੍ਹੋਂ ਦਾ ਤੇਲ ਪਾ ਦਾਂਗੇ। ਤੇਲ ਗਰਮ ਹੋ ਗਿਆ, ਅੱਧਾ ਚਮਚ ਪਾ ਦਾਂਗੇ ਸਾਬਤ ਜੀਰਾ, ਇੱਕ ਪਾ ਦਾਂਗੇ ਸੁੱਕੀ ਲਾਲ ਮਿਰਚ ਤੇ ਅੱਧਾ ਕੁ ਚਮਚ ਹੈਗਾ ਸਰ੍ਹੋਂ, ਯਾਨੀ ਕਿ ਕਾਲੀ ਸਰ੍ਹੋਂ ਜਿਹੜੀ ਬਰੀਕ ਜਿਹੀ ਹੁੰਦੀ ਹੈ ਨਾ, ਉਹ ਸਰ੍ਹੋਂ ਹੈ ਇਹ। ਥੋੜ੍ਹਾ ਜਿਹਾ ਲਸਣ, ਦੋ ਹਰੀਆਂ ਮਿਰਚਾਂ, ਅਦਰਕ, ਇਹਨਾਂ ਨੂੰ ਬਰੀਕ ਕੱਟ ਲਿਆ, ਇਹ ਪਾ ਦਾਂਗੇ। ਇਹਨਾਂ ਨੂੰ ਵੀ ਆਪਾਂ ਭੁੰਨ ਲਾਂਗੇ। ਇੱਕ ਪਿਆਜ਼ ਬਰੀਕ ਕੱਟਿਆ ਹੋਇਆ, ਪਿਆਜ਼ ਨੂੰ ਵੀ ਆਪਾਂ ਹੁਣ ਭੁੰਨ ਲਾਂਗੇ। ਇੱਕ ਟਮਾਟਰ ਬਰੀਕ ਕੱਟਿਆ ਹੋਇਆ, ਨਮਕ ਪਾ ਦਾਂਗੇ ਆਪਾਂ ਸਵਾਦ ਅਨੁਸਾਰ, ਅੱਧਾ ਕੁ ਚਮਚ ਪਾ ਦਾਂਗੇ ਆਪਾਂ ਹਲਦੀ ਨਾਲ। ਟਮਾਟਰ ਵੀ ਹਲਕਾ ਜਿਹਾ ਸੌਫਟ ਹੋ ਗਿਆ ਤੇ ਹੁਣ ਆਪਾਂ ਪਾ ਦਾਂਗੇ ਇੱਕ ਆਲੂ ਕੱਟਿਆ ਹੋਇਆ। ਪਾ ਦਾਂਗੇ ਆਪਾਂ ਮਟਰਾਂ ਦੇ ਦਾਣੇ ਤੇ ਕੱਟੀਆਂ ਹੋਈਆਂ ਗਾਜਰਾਂ ਪਾ ਦਾਂਗੇ। ਇਹਨਾਂ ਨੂੰ ਆਪਾਂ ਹੁਣ ਮਿਕਸ ਕਰ ਦਾਂਗੇ। ਮਿਕਸ ਕਰਕੇ ਪੰਜ ਕੁ ਮਿੰਟ ਆਪਾਂ ਇਹਨਾਂ ਨੂੰ ਢੱਕ ਕੇ ਸੇਕ ਲਵਾ ਲਾਂਗੇ। ਇਹ ਫਿਰ ਹਲਕੀਆਂ ਜਿਹੀਆਂ ਸੌਫਟ ਹੋ ਜਾਣਗੀਆਂ। ਤੇ ਗੈਸ ਆਪਾਂ ਕਰ ਦਾਂਗੇ ਮੀਡੀਅਮ ਜਿਹਾ। ਹਾਂਜੀ, ਪੰਜ ਕੁ ਮਿੰਟ ਹੋ ਗਏ ਆਪਣੀਆਂ ਸਬਜ਼ੀਆਂ ਰੱਖੀਆਂ ਨੂੰ ਤੇ ਆਪਾਂ ਹੁਣ ਢੱਕਣ ਚੱਕ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਸਬਜ਼ੀਆਂ ਨੇ ਆਪਣੇ ਆਪ ਹੀ ਪਾਣੀ ਛੱਡਤਾ ਹੈਗਾ, ਪਾਣੀ ਆਪਾਂ ਪਾਇਆ ਨੀਗਾ ਤੇ ਸਬਜ਼ੀਆਂ ਵੀ ਆਪਣੀਆਂ ਬਿਲਕੁਲ ਸੌਫਟ ਹੋ ਗਈਆਂ। ਤੇ ਹੁਣ ਆਪਾਂ ਪਾ ਦਾਂਗੇ ਬਾਕੀ ਦੀਆਂ ਸਬਜ਼ੀਆਂ। ਪਾ ਦਾਂਗੇ ਕੱਟੀ ਹੋਈ ਸ਼ਿਮਲਾ ਮਿਰਚ ਤੇ ਪਾ ਦਾਂਗੇ ਫੁੱਲ ਗੋਭੀ। ਹੁਣ ਚੰਗੀ ਤਰ੍ਹਾਂ ਆਪਾਂ ਕਰ ਦਾਂਗੇ ਮਿਕਸ ਤੇ ਹੁਣ ਆਪਾਂ ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ। ਅੱਧਾ ਕੁ ਚਮਚ ਪਾ ਦਾਂਗੇ ਆਪਾਂ ਧਨੀਆ ਪਾਊਡਰ ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਪੀਸੀ ਲਾਲ ਮਿਰਚ ਪਾਊਡਰ, ਕਿਉਂਕਿ ਆਪਾਂ ਹਰੀਆਂ ਮਿਰਚਾਂ ਵੀ ਐਡ ਕੀਤੀਆਂ ਹੋਈਆਂ। ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਗਰਮ ਮਸਾਲਾ।
ਇਹਨਾਂ ਨੂੰ ਆਪਾਂ ਹੁਣ ਮਿਕਸ ਕਰ ਦਾਂ। ਤੁਸੀਂ ਮੈਗੀ ਮਸਾਲਾ ਵੀ ਐਡ ਕਰ ਸਕਦੇ ਆ ਤੇ ਤੁਸੀਂ ਅਮਚੂਰ ਪਾਊਡਰ ਵੀ ਐਡ ਕਰ ਸਕਦੇ ਆ, ਕਿਉਂਕਿ ਮੈਂ ਟਮਾਟਰ ਪਾਇਆ ਗਾ, ਇਸ ਕਰਕੇ ਮੈਂ ਅਮਚੂਰ ਪਾਊਡਰ ਨਹੀਂ ਪਾਇਆ ਗਾ। ਤੇ ਹੁਣ ਆਪਾਂ ਪਾ ਦਾਂਗੇ ਕੱਟਿਆ ਹਰਾ ਧਨੀਆ, ਕਿਉਂਕਿ ਧਨੀਏ ਦੀ ਖੁਸ਼ਬੂ ਵੀ ਬਹੁਤ ਵਧੀਆ ਆਉਂਦੀ ਹੈ ਮਿਕਸ ਸਬਜ਼ੀ ਦੇ ਵਿੱਚ। ਹੁਣ ਸਾਰੀਆਂ ਸਬਜ਼ੀਆਂ ਨੂੰ ਆਪਾਂ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ ਤੇ ਪੰਜ ਮਿੰਟ ਵਾਸਤੇ ਸਬਜ਼ੀਆਂ ਨੂੰ ਆਪਾਂ ਹੋਰ ਸੇਕ ਲਵਾ ਲਾਂਗੇ। ਪੰਜ ਕੁ ਮਿੰਟ ਹੋ ਗਏ ਆਪਣੀ ਸਬਜ਼ੀ ਰੱਖੀ ਨੂੰ ਤੇ ਆਪਾਂ ਇੱਕ ਵਾਰੀ ਨਾ ਸਬਜ਼ੀ ਦੇ ਵਿੱਚ ਕੜਛੀ ਮਾਰ ਦਿੰਨੇ ਆ, ਕਿਉਂਕਿ ਕਈ ਵਾਰ ਐਂ ਹੁੰਦਾ ਗਾ ਵੀ ਆਪਾਂ ਪਾਣੀ ਨਹੀਂ ਪਾਇਆ ਗਾ, ਕਈ ਵਾਰ ਥੱਲੇ ਨਾ ਲੱਗ ਜੇ, ਤੇ ਵੈਸੇ ਲੱਗਦੀ ਤਾਂ ਨਹੀਂ ਕਿਉਂਕਿ ਸਬਜ਼ੀਆਂ ਦੇ ਵਿੱਚ ਕਾਫੀ ਪਾਣੀ ਹੁੰਦਾ ਗਾ। ਬਸ ਇੱਕ ਅੱਧਾ ਮਿੰਟ ਆਪਾਂ ਹੋਰ ਲਵਾ ਲੈਂਦੇ ਹਾਂ ਸੇਕ, ਜਿਹੜੀਆਂ ਸਬਜ਼ੀਆਂ ਮਗਰੋਂ ਪਾਈਆਂ ਸੀ ਥੋੜ੍ਹੀਆਂ ਜਿਹੀਆਂ ਸੌਫਟ ਹੋ ਜਾਣਗੀਆਂ। ਹਾਂਜੀ, ਦੋ ਤਿੰਨ ਮਿੰਟ ਆਪਾਂ ਸਬਜ਼ੀ ਨੂੰ ਹੋਰ ਸੇਕ ਲਵਾ ਲਿਆ। ਤੁਸੀਂ ਦੇਖ ਸਕਦੇ ਆ ਸਬਜ਼ੀ ਆਪਣੀ ਬਣ ਕੇ ਤਿਆਰ ਆ। ਜਿਹੜਾ ਮਾੜਾ ਮੋਟਾ ਪਾਣੀ ਸੀ ਬਿਲਕੁਲ ਉਹ ਸੁੱਕ ਗਿਆ ਤੇ ਕਿੰਨੀ ਵਧੀਆ ਸੁੱਕੀ ਸੁੱਕੀ ਸਬਜ਼ੀ ਬਣੀ ਹੈਗੀ ਆ। ਤੇ ਹੁਣ ਆਪਾਂ ਗੈਸ ਕਰ ਦਾਂਗੇ ਬੰਦ। ਤੇ ਬਹੁਤ ਹੀ ਆਪਾਂ ਸੌਖੇ ਤਰੀਕੇ ਨਾਲ ਸਬਜ਼ੀ ਬਣਾ ਕੇ ਤਿਆਰ ਕੀਤੀ ਹੈ। ਸਿਰਫ ਸਿੰਪਲ ਜਿਹੇ ਹੀ ਮਸਾਲੇ ਪਾਏ ਆ, ਕੋਈ ਜ਼ਿਆਦਾ ਆਪਾਂ ਕੋਈ ਖੜੇ ਮਸਾਲੇ ਨਹੀਂ ਪਾਏਗੇ, ਨਾ ਕੋਈ ਆਪਾਂ ਹੋਰ ਮਸਾਲੇ ਪਾਏ ਆ। ਹਾਂਜੀ, ਜੇ ਤੁਹਾਨੂੰ ਅੱਜ ਸਬਜ਼ੀ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਹਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ, ਨਾਲ ਘੰਟੀ ਵਾਲਾ ਬਟਨ ਵੀ ਦਬਾ ਦਿਓ ਤਾਂ ਕਿ ਮੇਰੀ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲੇ ਜਲਦ ਪਹੁੰਚ ਸਕੇ। ਮਿਲਦੇ ਹਾਂ ਕਿ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।